ਠੀਕ ਆ।
ਕੋਈ ਆਪਾਂ ਟਾਈਮ ਨਹੀਂ ਲਾਇਆ ਵਪਾਰੀਆਂ ਨੂੰ, ਕੋਈ ਏਕੜ ਨਹੀਂ ਲਾਇਆ ਇਹਨੂੰ, ਪੂਰੀ ਟਾਈਮ ਟੂ ਟਾਈਮ ਆ।
ਠੀਕ ਆ, ਠੀਕ ਆ, ਬਿਲਕੁਲ ਵੀਰੇ।
ਪੰਜ ਡੰਗ ਚੋ ਕੇ ਲਵੇ ਅਗਲਾ, ਆਪਾਂ ਨੂੰ ਕੋਈ ਇਤਰਾਜ਼ ਹੀ ਨਹੀਂ।
ਹਾਂ
12 ਲੀਟਰ ਬਾਈ ਜੀ, ਕੋਈ ਚਾਰ ਡੰਗ ਚੋਲੇ, ਪੰਜ ਡੰਗ ਚੋਲੇ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ।
Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਜੀ ਪਿੰਡ ਜੱਜਲ, ਜ਼ਿਲ੍ਹਾ ਬਠਿੰਡਾ, ਦਮਦਮਾ ਸਾਹਿਬ, ਤਲਵੰਡੀ ਸਾਬੋ ਤਹਿਸੀਲ ਦੇ ਵਿੱਚ ਦੋਸਤੋ ਇਹ ਪਿੰਡ ਪੈਂਦਾ। ਬਾਈ ਬਿੱਕਰਜੀਤ ਹਨਾ।
ਹਾਂਜੀ।
ਇੱਕ ਦੋਸਤੋ ਆਹ ਸੂਈ ਸਵਾਈ ਬਾਈ ਨੇ ਮੱਝ ਸੇਲ ਕਰਨੀ ਆ। ਕਿੰਨਵਾਂ ਸੂਆ ਸੂਈ ਆ, ਕਿੰਨਾ ਬਾਈ ਨੇ ਇਹਦਾ ਪਿਛਲੇ ਸੂਏ ਦੁੱਧ ਚੋਇਆ ਤੇ ਹੁਣ ਮੌਕੇ ਤੇ ਜਿਹੜਾ ਦੁੱਧ ਆ ਉਹ ਕਿੰਨਾ ਤਿਆਰ ਆ। ਮੁੱਲ ਜਿਹੜਾ ਹੋਊ ਵੀਡੀਓ ਦੇ ਵਿੱਚ ਹੋਊਗਾ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 29 ਤਰੀਕ 11ਵਾਂ ਮਹੀਨਾ 2025। ਬੱਚਾ ਦੋਸਤੋ ਬਹੁਤ ਸੋਹਣਾ, ਇਹਦੇ ਪਿੱਛੇ ਕੱਟੀ ਆ। ਬਾਕੀ ਆ ਜਾਓ ਬਾਈ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਿੰਡ ਬਾਈ ਜੱਜਲ ਆ ਗਿਆ।
ਪਿੰਡ ਜੱਜਲ ਜੀ।
ਤਲਵੰਡੀ ਤੋਂ ਕਿੰਨੀ ਦੂਰ ਆਪਣਾ?
8 ਕਿਲੋਮੀਟਰ ਜੀ।
ਤਲਵੰਡੀ ਸਾਬੋ ਤੋਂ 8 ਕਿਲੋਮੀਟਰ। ਘਰੇਲੂ ਕੰਮ ਹੀ ਆ ਵੀਰੇ ਹਨਾ?
ਹਾਂਜੀ, ਘਰੇਲੂ ਕੰਮ।
ਹਾਂ, ਕਿੰਨਵਾਂ ਸੂਆ ਬਈ ਮੱਝ ਇਹ?
ਤੀਜਾ ਸੂਆ ਬਾਈ ਜੀ।
ਤੀਜਾ ਸੂਆ ਗਈ।
ਹਾਂਜੀ।
ਦੁੱਧ ਦੀ ਮੇਰਾ ਵੀਰ ਉਨੀ ਗੱਲ ਹੀ ਕਰੀ ਹਨਾ ਹੁਣ ਜਿੰਨਾ ਆਪਣੇ ਕੋਲੇ ਮੌਕੇ ਤੇ ਹਾਜ਼ਰ।
12 ਲੀਟਰ ਬਾਈ ਜੀ, ਕੋਈ ਚਾਰ ਡੰਗ ਚੋਲੇ, ਪੰਜ ਡੰਗ ਚੋਲੇ ਆਪਣੇ ਘਰੇ।
12 ਕਿਲੋ ਦੁੱਧ ਇੱਕ ਲੀਟਰ।
ਹਾਂ, ਜਮਾ ਲੀਟਰ ਜਾਂ ਜਿਵੇਂ ਕਿਲੋ ਮਾਰ ਲੀਟਰ ਮਾਰ ਲੈ, 12 ਲੀਟਰ ਤੋਂ ਵੱਧ ਉਹ ਘੱਟ ਨਹੀਂ ਹੋਣਾ।
ਠੀਕ ਆ, ਆਪਣੇ ਘਰੇ ਆਥਣ ਤੜਕੇ ਡੰਗ ਤੋਂ ਡੰਗ ਜਿਵੇਂ ਮਰਜ਼ੀ ਆ।
ਹਾਂਜੀ। ਚਾਰ ਡੰਗ ਚੋਲੇ ਬਾਈ, ਪੰਜ ਡੰਗ ਚੋਲੇ, ਕੋਈ ਇਤਰਾਜ਼ ਨਹੀਂ ਆਪਾਂ ਨੂੰ।
ਠੀਕ ਆ, ਬਾਈ ਕਹਿੰਦਾ ਦੇਖੋ ਦੋਸਤੋ ਆਹ ਤਾਂ ਹੁੰਦੀ ਹੈ ਨਾ ਗੱਲ, ਗੱਭਣ ਪਸ਼ੂ ਤਾਂ ਹਰੇਕ ਦਾ ਹੀ 12 ਦੇਈ ਜਾਂਦਾ, 14 ਦੇਈ ਜਾਂਦਾ।
ਹਾਂਜੀ।
ਜਿਹੜਾ ਮੌਕੇ ਤੇ ਦੁੱਧ ਹਾਜ਼ਰ ਆ, ਬਾਈ ਕਹਿੰਦਾ ਆਪਣੇ ਘਰੇ ਜਿੰਨੇ ਡੰਗ ਅਗਲਾ ਮਰਜ਼ੀ ਚੋਲੇ, 12 ਕਿਲੋ ਹੁਣ ਹਾਜ਼ਰ ਆ।
ਹਾਂਜੀ।
ਪਿਛਲੇ ਸੂਏ ਬਾਈ ਤੇਰੇ ਕੋਲੇ?
ਦੂਜੇ ਸੂਏ 14 ਲੀਟਰ ਚੋਇਆ ਆਪਾਂ।
ਦੂਜੇ ਪਿਛਲੇ ਸੂਏ।
ਹਾਂ ਹਾਂ।
ਠੀਕ ਹੈ, ਦੂਸਰੇ ਸੂਏ ਬਾਈ ਕਹਿੰਦਾ 14 ਕਿਲੋ ਦੁੱਧ ਚੋਇਆ ਤੇ ਐਤਕੀ ਵੀ ਫਿਰ ਪਾਉਣਾ ਚਾਹੀਦਾ।
ਐਤਕੀ 15 ਲੀਟਰ ਦੇਊਗੀ ਖੁੱਲਾ।
ਅੱਛਾ, ਅੱਜ ਦਿਨ ਕਿੰਨੇ ਹੋ ਗਏ ਬਾਈ ਸੂਈ?
ਹਾਂ, ਅੱਜ ਦਿਨ ਇਹਨੂੰ 10ਵਾਂ ਦਿਨ ਆ ਬਾਈ।
ਅੱਜ 10ਵਾਂ ਦਿਨ ਆ।
ਹਾਂ।
ਬੱਚਾ ਦੋਸਤੋ ਕੱਟੀ ਆ, ਟੀਕੇ ਦਾ ਪਤਾ ਕਿਹੜੇ ਦੀ ਹੈ?
ਸਰਕਾਰੀ ਸੀਮਨ ਦੀ ਆ ਬਾਈ, ਪੱਕਾ ਨਹੀਂ ਪਤਾ।
ਵੀ ਐਵੇਂ ਆਪਾਂ ਗੱਪ ਜਾਣੀ ਮਾਰਦੇ ਵੀ ਫਲਾਨੇ ਦੀ ਹੈ ਹਨਾ।
ਹਾਂ, ਗੱਪ ਤਾਂ ਨਹੀਂ ਮਾਰ।
ਇਹ ਬਿਲਕੁਲ ਸਹੀ ਗੱਲ ਆ। ਸਰਕਾਰੀ ਸੀਮਨ ਦੀ ਦੋਸਤੋ ਕੱਟੀ ਆ, 10 ਦਿਨਾਂ ਦੀ ਸੂਈ ਆ, 12 ਕਿਲੋ ਦੁੱਧ ਹਾਜ਼ਰ ਆ। ਬਾਈ ਨੇ ਇਦੋਂ ਉੱਤੇ ਗਾਰੰਟੀ ਅਗਲੇ ਦੀ ਹੋ ਨਹੀਂ ਸਕਦੀ ਹੁੰਦੀ ਵੀ ਬਾਈ ਆਪਣੇ ਘਰੇ 4 ਡੰਗ ਚੋਲੋ, 5 ਚੋਲੋ, ਜਦੋਂ ਤਸੱਲੀ ਹੋ ਗਈ ਉਦੋਂ ਤੁਸੀਂ ਮੱਝ ਖੋਲ ਕੇ ਲੈ ਜਾਓ। ਬਾਕੀ ਖੋਲ ਕੇ ਤੋਰ ਕੇ ਦਿਖਾ ਦਿੰਦੇ ਆ। ਇੱਧਰ ਹੀ ਕੱਢ ਲੈ ਵੀਰੇ ਵਿਹੜੇ 'ਚ।
ਕੱਢ ਲੈਣਾ, ਕੱਢ ਲੈਣਾ।
ਹਾਂ, ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਊ, ਨੰਬਰ ਵੀਰ ਦਾ ਹੇਠਾਂ ਚੱਲੀ ਜਾਂਦਾ। ਜੱਜਲ ਪਿੰਡ ਆ ਦੋਸਤੋ, ਮੇਨ ਰੋਡ ਦੇ ਉੱਤੇ ਆ, ਘਰੇਲੂ ਕੰਮ ਆ। ਮੱਝ ਦੀ ਜੇ ਬੇਲ ਦੀ ਗੱਲ ਕਰਕੇ ਬਹੁਤ ਦੋਸਤੋ ਲੰਬੀ ਬੇਲ 'ਚ ਤੇ ਬੱਚੇ ਸੋਹਣੇ ਪਾ ਜਾਂਦੀ ਆ ਇਹੋ ਜਿਹੀ ਮੱਝ ਦੋਸਤੋ। ਕਿਸੇ ਨੇ ਬਰੀਡ ਤੇ ਕੰਮ ਕਰਨਾ ਚਾਹੁੰਦਾ ਨਾ, ਇਹੋ ਜਿਹੀਆਂ ਮੱਝਾਂ 'ਚੋਂ ਅੱਗੇ ਕੱਟੀਆਂ ਚੰਗੀਆਂ ਹੁੰਦੀਆਂ। ਜੇ ਤੁਸੀਂ ਕਹੋਗੇ ਵੀ ਹਾਂ ਸਾਨੂੰ 20 ਕਿਲੋ ਵਾਲੀ, 25 ਵਾਲੀ, ਉਹ ਚੱਕਰਾਂ 'ਚ ਨਾ ਪਿਆ ਕਰੋ। ਆਮ ਕੋਈ ਚੰਗੀ ਮੱਝ ਲੈ ਲਓ, ਸਰੀਰ ਸਰੂ ਚੰਗਾ ਦੇਖ ਕੇ ਪਸ਼ੂ ਦਾ, ਉਹ ਤੋਂ ਤੁਸੀਂ ਦੋਸਤੋ ਬਰੀਡ ਤੇ ਕੰਮ ਕਰ ਸਕਦੇ ਹੋ। ਇਹੋ ਜਿਹੀ ਮੱਝ ਤੁਹਾਡੇ ਘਰੇ ਰੰਗ ਭਾਗ ਲਾਉਣ ਵਾਲਾ ਕੰਮ ਕਰ ਦਿੰਦੀ ਹੈ ਬਾਈ। ਕਹਿ ਤਾਂ ਅਗਲਾ ਹਰੇਕ ਦਿੰਦਾ, ਗੱਭਣ ਪਸ਼ੂ ਦੇ ਦੁੱਧ ਦਾ ਤਾਂ ਅਗਲਾ 15 ਪਲੱਸ ਬਾਈ ਹਰੇਕ ਕਹੀ ਜਾਂਦਾ। ਮੌਕੇ ਤੇ ਜਿਹੜਾ ਹਾਜ਼ਰ ਆ ਬਾਈ ਨੇ ਬਹੁਤ ਸੋਹਣਾ ਕੰਮ ਕਿਹਾ ਹੈਗਾ, 12 ਕਿਲੋ ਦੁੱਧ। ਬਾਕੀ ਆ ਜਾਓ, ਮੁੱਲ ਦਾ ਬਾਈ ਤੋਂ ਕਲੀਅਰ ਕਰਵਾ ਦਿੰਦਾ।
ਕੀ ਭਾਅ ਕਰਦਾ ਬਾਈ? ਬਸ ਲੈਣ ਦੇਣ ਵਾਲਾ ਕਰੀ ਚੰਗਾ ਮਾਰਜਨ ਜਾ।
ਮੁੱਲ 1,40,00,000 ਕਰਦੇ ਆਂ ਵੀਰੇ।
1,40,000?
ਹਾਂਜੀ।
ਠੀਕ ਆ, ਇਹਦੇ ਚੋਂ ਕੋਈ ਮੌਕੇ ਤੇ ਜਿਹੜਾ ਉਹ ਹੋਇਆ ਹਨਾ।
ਕੋਈ ਮਾੜਾ ਮੋਟਾ ਮਾਨਤਾਨ ਕਰਦੇ ਆਂ।
ਇੱਕ ਸਿੰਗ ਦਾ ਥੋੜਾ ਪੋਪਲਾ ਜਿਹਾ ਲਿਆ ਹੋਇਆ।
ਹਾਂਜੀ, ਪੋਲਰਾ ਲਿਆ ਹੋਇਆ ਜੀ।
ਹਾਂ, ਬਾਕੀ ਦੋਸਤੋ ਲੰਬਾਈ ਚ ਥਣ ਦੀ ਲੇਵੇ ਦੀ ਝੋਟੀ ਸਾਫ ਆ।
ਬਾਕੀ ਚੋਣ ਚ ਪੋਲੀ ਹੈ ਜੀ।
ਵਧੀਆ ਜੀ।
ਹਾਂਜੀ ਹਾਂ, ਪੌਂਡੇ ਵਾਂਗੂ ਧਾਰ ਆਊ, ਕੋਈ ਬੁੜੀ ਚੋਵੇ ਬੰਦਾ ਜਾਵੇ, ਕੋਈ ਡਿੱਕਾ ਨਹੀਂ ਇਹਨੂੰ ਜੀ।
ਆਪਣੇ ਠੀਕ ਘਰੇ ਮਾਤਾ ਵਰਗੇ ਬੁੜੀਆਂ ਹੀ ਚੋਂਦੀਆਂ।
ਹਾਂਜੀ ਹਾਂਜੀ ਹਾਂਜੀ, ਕੋਈ ਡਿੱਕਾ ਨਹੀਂ ਜੀ।
ਠੀਕ ਆ, ਬੰਦਾ ਬੁੜੀ ਜਿਵੇਂ ਮਰਜ਼ੀ ਬਾਈ ਕਹਿੰਦਾ ਚੋਲਿਓ, ਧਾਰ ਦੀ ਪੋਲੀ ਆ, ਇਹਦੇ ਉੱਤੇ ਹੋਰ ਤਸੱਲੀਆਂ ਬੰਦਾ ਕੀ ਦੇ ਦੇ ਹਨਾ।
ਹਾਂਜੀ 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 ਹਾਂ।
ਬਾਕੀ ਬਾਈ ਆਪਾਂ ਆਪ ਆ ਕੇ ਪਾਸ ਕਰਨੀ ਹੁੰਦੀ ਆ। ਆਹ ਦੇਖੋ ਲੈ।
ਬਾਕੀ ਟਾਈਮ ਟੂ ਟਾਈਮ ਆ, ਕੋਈ ਏਖੜ ਨਹੀਂ ਇਹਨੂੰ।
ਹਾਂ
ਸਵੇਰੇ 6 ਵਜੇ ਦੀ ਚਵਾਈ ਹੋਈ ਹੈ ਇਹਦੀ।
ਠੀਕ ਆ ਬਾਈ।
ਹਾਂ, ਪੂਰੇ ਤੜਕੇ 6 ਵਜੇ ਚਵਾਈ ਹੋਈ ਹੈ।
ਅੱਛਾ ਅੱਛਾ, ਤੇ ਹੁਣ ਤਕਰੀਬਨ ਵੀਡੀਓ ਹੈਗੀ ਆ 4 ਵਜੇ, ਹੈ ਤਾਂ 2 ਘੰਟੇ ਪਏ ਆ।
ਹਾਂਜੀ ਹਾਂਜੀ, ਕੋਈ ਆਪਾਂ ਟਾਈਮ ਨਹੀਂ ਲਾਇਆ ਵਪਾਰੀਆਂ ਨੂੰ, ਕੋਈ ਏਖੜ ਨਹੀਂ ਲਾਇਆ ਇਹਨੂੰ, ਪੂਰੀ ਟਾਈਮ ਟੂ ਟਾਈਮ ਆ।
ਠੀਕ ਆ ਵੀਡੀਓ। ਹਾਂ ਠੀਕ ਆ, ਠੀਕ ਆ, ਬਿਲਕੁਲ ਵੀਰੇ।
ਪੰਜ ਡੰਗ ਚੋ ਕੇ ਲਵੇ ਅਗਲਾ, ਆਪਾਂ ਨੂੰ ਕੋਈ ਇਤਰਾਜ਼ ਹੀ ਨਹੀਂ।
ਹਾਂ, ਹੋਣਾ ਵੀ ਨਹੀਂ ਚਾਹੀਦਾ ਯਾਰ, ਜਦੋਂ ਚੀਜ਼ ਦਾ ਦੁੱਧ ਹਾਜ਼ਰ ਆ ਚਵਾ ਦੋ ਤੇ ਅਗਲਾ ਸੰਤੁਸ਼ਟ ਕੇ ਨਹੀਂ,
ਹਾਂ, ਜੇ ਨੇੜੇ ਵਾਲਾ ਬੰਦਾ ਚੋ ਕੇ ਲਵੇ, ਦੂਰ ਵਾਲਾ ਵੀਡੀਓ ਕਾਲ ਤੇ ਚਵਾਲੇ, ਆਪਾਂ ਨੂੰ ਵੀ ਕੋਈ ਇਤਰਾਜ਼ ਨਹੀਂ।
ਉਹ ਵੀ ਇਤਰਾਜ਼ ਨਹੀਂ।
ਵੀਡੀਓ ਕਾਲ ਤੇ ਵੀ ਚਵਾਵਾਂਗੇ ਆਪਾਂ।
ਠੀਕ ਆ ਬਾਈ, ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਜਲਦੀ ਅਗਲੀ ਵੀਡੀਓ 'ਚ ਮਿਲਦੇ ਆ ਕਿਸੇ 'ਚ।